ਤੁਸੀਂ ਜੁੜ ਚੁੱਕੇ ਹੋ ਯੂਥ ਜਾਗਰਣ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬੈਕ। ਸਭ ਤੋਂ ਪਹਿਲਾਂ ਅਸੀਂ ਆਪਣੇ ਸਰੋਤਿਆਂ ਅਤੇ ਦਰਸ਼ਕਾਂ ਨੂੰ ਇੱਕ ਅਪੀਲ ਕਰਨੀ ਚਾਹਾਂਗੇ ਕਿ ਸਾਡੇ ਫੇਸਬੁੱਕ ਪੇਜ ਉੱਪਰ ਜਾਂ ਸਾਡੇ ਚੈਨਲ ਦੇ ਉੱਪਰ ਸੱਚੀਆਂ ਅਤੇ ਅਜਿਹੀਆਂ ਹੋਰ ਨਿਰਪੱਖ ਖਬਰਾਂ ਵੇਖਣ ਲਈ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਹੁਣ ਅਸੀਂ ਜਗਰਾਉਂ ਦਿਹਾਤੀ ਲੁਧਿਆਣਾ ਦੇ ਪੁਲਿਸ ਥਾਣਾ ਸਿੱਧਵਾਂ ਬੇਟ ਦੀ ਇੱਕ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅਸੀਂ ਅੱਜ ਇੱਕ ਅਜਿਹੀ ਅ, ਕਹਾਣੀ ਨੂੰ ਜਨਤਕ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਅਤੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਕਿਤੇ ਨਾ ਕਿਤੇ, ਕਦੇ ਨਾ ਕਦੇ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਹਮਾਇਤ ਲਈ ਜਾਂ ਸਾਨੂੰ ਇਨਸਾਫ ਦਿਵਾਉਣ ਲਈ ਜਾਂ ਸਾਡੀ ਰਖਵਾਲੀ ਲਈ ਤਾਇਨਾਤ ਕੀਤਾ ਗਿਆ ਸੀ, ਪਰ ਜਦੋਂ ਉਸੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਸਾਨੂੰ ਇਨਸਾਫ ਨਾ ਮਿਲੇ, ਧੱਕੇਸ਼ਾਹੀ ਦਾ ਸਾਹਮਣਾ ਕਰਨਾ ਪਵੇ, ਤਾਂ ਫਿਰ ਤਾਂ ਰੱਬ ਹੀ ਰਾਖਾ ਹੈ। ਫਿਰ ਇਹ ਕਹਿ ਲਈਏ ਕਿ ਬਾੜ ਹੀ ਖੇਤ ਨੂੰ ਖਾਣ ਲੱਗੀ ਹੋਈ ਹੈ। ਅੱਜ ਥਾਣਿਆਂ ਦੇ ਵਿੱਚ ਧੜੱਲੇਦਾਰ ਪਰਿਵਾਰਾਂ ਦੀ ਤੂਤੀ ਬੋਲਦੀ ਹੈ ਅਤੇ ਗਰੀਬ ਪਰਿਵਾਰਾਂ ਨੂੰ ਧੱਕੇਸ਼ਾਹੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਹੀ ਕਹਾਣੀ ਲੈ ਕੇ ਅਸੀਂ ਅੱਜ ਤੁਹਾਡੇ ਰੂਬਰੂ ਹੋਏ ਹਾਂ। ਥਾਣਾ ਸਿੱਧਵਾਂ ਬੇਟ ਦੀ ਹਦੂਦ ਅੰਦਰ ਬਿਲਕੁਲ ਨੱਕ ਦੇ ਥੱਲੇ ਬਸੇ ਸਿੱਧਵਾਂ ਬੇਟ ਦੇ ਇੱਥੇ ਹੀ ਬਸ ਨਹੀਂ, ਇੱਥੇ ਜਿਸ ਪਰਿਵਾਰ ਵੱਲੋਂ ਇਸ ਬੀਬੀ ਨੇ ਆਪਣਾ ਦੁੱਖ ਰੋਂਦੇ ਹੋਏ ਦੱਸਿਆ ਕਿ ਜਦੋਂ ਉਸ ਦੀ ਕੁੱਟਮਾਰ ਹੋਈ ਤਾਂ ਉਸ ਦੇ ਜੋ ਕੀਮਤੀ ਸਮਾਨ ਸੀ, ਪੈਸੇ ਸੀ ਜਾਂ ਕਿ ਗੋਲਡ ਸੀ, ਸੋਨਾ ਸੀ, ਉਹ ਵੀ ਉਸ ਦੇ ਜਿਹੜੇ ਮਤਰੇਏ ਨੂੰਹ ਅਤੇ ਪੁੱਤ ਚੋਰੀ ਕਰਕੇ ਲੈ ਗਏ। ਪਹਿਲਾਂ ਅਸੀਂ ਤੁਹਾਡੇ ਰੂਬਰੂ ਉਹ ਵੀਡੀਓ ਕਰਦੇ ਹਾਂ, ਦੇਖੋ ਉਹ ਵੀਡੀਓ ਅਤੇ ਸੁਝਾਅ ਦੇਣਾ ਨਾ ਭੁੱਲਣਾ।
ਬੰਦਾ ਕੋਈ ਦੇ ਨਾਲ ਆਊਗਾ ਹੀ ਹੁਣ, ਇਹਦਾ ਮਤਲਬ ਥੋੜੀ ਕੋਈ ਅੰਦਰ ਵੜ ਕੇ ਤੇ ਉਹ
ਬੰਦੇ ਵਾਧੂ ਹੈਗੇ ਆ, ਬੰਦੇ ਕਿਤੇ ਆਏ ਥੋੜੀ, ਬੁੜੀਆਂ ਬੋਲੀ ਜਾਣਗੇ, ਬੰਦੇ ਇਹਨਾਂ ਦੇ ਬੋਲਣ ਨਾ ਤੇ ਬੁੜੀਆਂ ਬੋਲੀ ਜਾਣ। ਅਕਲ ਹੋਣਾ ਚਾਹੀਦਾ ਮਾੜਾ ਮੋਟਾ, ਐਵੇਂ ਕਿਸੇ ਨੂੰ ਗੰਦਾ ਪਿੱਲਾ ਬੋਲਣਾ ਸੀ, ਕਿਸੇ ਨੂੰ ਬੋਲਦੇ ਪਏ। ਚਲੋ ਵਡੇਰੇ ਦੇ ਨਾਲ ਆ ਗਏ, ਤੁਹਾਡੇ ਨਾਲ ਕੀ ਲੈਣਾ ਹੈ? ਕਿਆ ਸਾਡੀ ਰਿਸ਼ਤੇਦਾਰੀ ਹੈ, ਕੀ ਲੈਣਾ ਹੈ? ਹਾਂ, ਰਿਸ਼ਤੇਦਾਰੀ ਹੈ। ਹਾਂ, ਤੂੰ ਕਿਵੇਂ ਬੋਲ ਰਹੀ ਹੈ? ਇਹ ਕੌਣ ਆਈ ਹੈ, ਕੌਣ ਆਈ ਹੈ? ਕੀ ਗੱਲ ਹੈ?
ਤੂੰ ਕਿਵੇਂ ਬੋਲਦੀ ਆ?
ਹੈਂ? ਤੇਰਾ ਗਲਤ ਨਾ ਬੋਲ, ਮਤਲਬ ਕੀ ਹੱਕ ਕੀ ਰਿਸ਼ਤੇਦਾਰੀ ਹੈ।
ਤੇ ਤੂੰ ਕੀ ਕਰ ਰਹੀ ਸਾਡਾ? ਰਿਸ਼ਤੇਦਾਰੀ ਹੈ।
ਖੜੀਆਂ ਨੇ, ਕੋਈ ਬੋਲਦਾ ਨਹੀਂ ਤਾਂ ਕਰਕੇ। ਤੂੰ ਚਲਾਕ ਕੋਈ ਨਹੀਂ ਹੈਗੀ।
ਮਾਰੋ ਇਹਨੂੰ।
ਤੂੰ ਚਲਾਕ, ਤੂੰ ਚਲਾਕ ਘੱਟ ਕੋਲ ਕੋਲ ਮੇਰਾ ਆ ਜਾ, ਨਹੀਂ ਨਹੀਂ ਲਗਾ ਪੈ ਮੇਰਾ ਹੱਥ ਲਾ।
ਬੜੇ ਕੁੱਖ ਤੇਰੀ ਮੋਬਾਈਲ ਹੁਣੇ ਉੱਡਦੀ ਜਾਣੀ ਹੈ।
ਹੱਥ ਲਾ ਕੇ ਦਿਖਾ ਤੂੰ, ਹੱਥ ਲਾ ਕੇ ਦਿਖਾ, ਹੱਥ ਲਾ, ਹੱਥ ਲਾ।
ਕਦੋਂ ਦੀ ਲੱਗੀ ਖੜੀ
ਹੱਥ ਨਾਲ ਪ੍ਰੋਬਲਮ ਹੁੰਦੀ ਆ ਕੋਈ?
ਇੱਕ ਮਿੰਟ ਹੁੰਦੀ ਹੈ।
ਹੱਥ ਲਾ ਤੂੰ।
ਜੇ ਨਾਲ ਆ ਗਏ ਤਾਂ ਫਿਰ ਕੀ ਹੋ ਗਿਆ? ਨਹੀਂ ਤਾਂ ਨਾਲ ਅਸੀਂ ਹਿੱਸਾ ਲੈਣ ਆਏ ਹਾਂ, ਅਸੀਂ ਹਿੱਸਾ ਲੈਣ ਆਏ ਹਾਂ, ਅਸੀਂ ਕੋਈ ਹਿੱਸਾ ਲੈਣ
ਨਹੀਂ, ਤੇਰੀ ਕਾਹਦੀ ਰਿਸ਼ਤੇਦਾਰ ਤੂੰ ਪਹਿਲੇ ਮੈਨੂੰ ਦੱਸ।
ਮੇਰੀ ਤੇ ਰਿਸ਼ਤੇ ਸੱਸ ਹੈਗੀ ਮੇਰੀ, ਮੇਰੀ ਸੱਸ ਹੈਗੀ ਹੈ, ਮੇਰੀ ਸੱਸ ਤੇ ਭੈਣ ਹੈਗੀ ਹੈ।
ਕਿਹੜੀ ਕਿਹੜੇ ਪਾਸੇ ਸੱਸ?
ਇਹ ਕੀ ਗੱਲ ਹੈ? ਇਹ ਕੀ? ਨਹੀਂ ਨਹੀਂ, ਇਹ ਗੱਲ ਨਹੀਂ, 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 ਉਹ ਨਹੀਂ,
ਚੁੱਪ ਕਰ ਜਾ ਤੂੰ। ਮਰ ਜਾ ਮੇਰੇ ਤੂੰ ਮੇਰਾ ਹੱਥ ਵੀ ਰੰਨ ਬਣ ਜਾ।
ਲੜਨਾ ਲੜਨਾ ਨਹੀਂ ਆਪਾਂ, ਕੋਈ ਗੱਲ ਕੁੱਟਦੇ ਨਹੀਂ ਆਪਾਂ ਨੂੰ।
ਮਾਰ ਲੱਗੀ ਫਾੜ ਕੇ ਵਿੱਚ ਵੜ ਜਾਵਾਂਗੀ।
ਖੁਸ਼ੂ ਦਵਾ ਕੇ।
ਗੰਦੀ ਜਨਾਨੀ।
ਨਹੀਂ ਨਹੀਂ ਗੁਰੂ,
ਓਏ ਹੋਏ, ਨਹੀਂ ਕੋਈ ਨਹੀਂ ਤੇਰਾ ਡਰ ਥੋੜੀ ਮਾਰਿਆ ਕਿਸੇ ਦਾ, ਡਰ ਮਾਰਿਆ ਕਿਸੇ ਦਾ।
ਨਹੀਂ ਵੜਨਾ ਕੁਰਸੀ
ਬਣਾਈਆਂ ਜੇ ਹੈ ਨੀ ਤੇ ਪੁੱਤਰ ਬਣਾਈਆਂ ਬਣਾਈਆਂ ਜੇ
ਹੈਂ?
ਬੋਲਣਾ ਨਹੀਂ, ਬਸ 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 ਬਸ।
ਤੈਨੂੰ ਲੈ ਕੇ ਵੀ ਖਾਵਾਂਗੇ ਹੁਣ।
ਬੋਲਣਾ ਨਹੀਂ ਆਪਾਂ ਉੱਥੇ ਬੈਠ, ਬੋਲਣਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ।
ਏ ਸਾਨੂੰ ਗੱਲ ਆਉਂਦਾ ਏ ਪੁਰਾਣੀ। ਆਹੋ, ਨੰਬਰਦਾਰ ਦੀ ਬਣੀ ਖੜੀ ਕੁੜੀ। ਬਣਾਵਣ ਤੇ ਬਣਾਵਣ ਦੇ ਚੜ੍ਹ ਗਈ ਵੀਡੀਓ।
ਫੋਨ ਲਈ ਸਰਪੰਚ ਨੂੰ ਫੋਨ ਲਈ।
ਤੇਰਾ ਪੂਰਾ ਪੈ ਜਾ, ਤੇਰਾ ਮਰ ਜਾਵੇ ਇੱਕੋ ਪੋਤਰਾ, ਤੇਰਾ ਪੁੱਤਰ ਮਰ ਜਾਵੇ ਜਿਹੜਾ ਤੂੰ ਸਾਨੂੰ ਲੈ ਕੇ ਬੈਠੀ ਖੜੀ ਐ। ਹੈ ਤੂੰ ਆਈ ਸੀ ਉਹਦਾ ਰੋਟੀ ਖਾਵਣ ਗੱਤਾ ਜਿੱਤ ਗਏ ਤੇ ਤੂੰ ਘਰ ਦੀ ਮਾਲਕ ਬਣ ਗਈ ਏ। ਤੂੰ ਪੱਥਰੀ ਕਢਾਵਣ ਆਈ ਸਭ ਕੁੱਤਾ ਦੇਵਣ। ਤੇਰੇ ਪੁੱਤਾਂ 'ਚ ਪੱਥਰੀਆਂ ਬੜੀਆਂ ਸੀ ਪੰਜ ਛੇ।
ਆ ਗਿਆ ਸਰਪੰਚ, ਤੂੰ ਮਾਰਨ ਪਈ ਜਾਂਦੇ ਯਾਰ, ਉਹ ਕਿੱਦਾਂ ਹੱਦ ਹੀ ਹੋਈ ਹੋਈ ਆ।
ਜਿੱਥੇ ਜਾਂਦੇ ਜੋ ਅੱਗੇ ਚਾਰ ਚਾਰ ਲੱਖ, ਦਸ ਦਸ ਲੱਖ ਲੈ ਜਾਂਦੀਆਂ ਜੇ।
ਖੁਸ਼ੂ ਨੂੰ ਖੁਸ਼ੂ ਨੂੰ ਮਾਰਨ ਪਏ ਆ, ਖੁਸ਼ੂ ਨੂੰ ਮਾਰਨ ਪਏ ਹੋਏ ਆ, ਦੇਖ ਲੈ ਇਹ ਹੈ।
ਚੁੱਪ ਕਰ। ਕੁਛ ਹੋ ਗਿਆ ਨਹੀਂ ਬੈਠੀਆਂ।
ਚੱਕ ਚੱਕ।
ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਪਾਣੀ ਇੱਧਰ ਬਣਾ।
ਮਾਤਾ ਉੱਠ ਕੇ ਬੈਠ ਕੁਰਸੀ ਤੇ, ਉੱਠ ਕੇ ਬੈਠ ਕੁਰਸੀ ਤੇ। ਖੜੀ ਹੋ ਬਾਬੂ ਬਾਜੂ। ਪਾਣੀ ਪਿਓ ਮਾਤਾ, ਪਾਣੀ ਪੀ ਗਿਆ ਪਿੱਛੇ ਪਿਆ। ਮਾਲਾ ਚੁੱਪ ਹੋਇਆ, ਪਾਣੀ ਪੀ।
ਜਿੱਤੂ ਤੇਰੇ ਬੱਚੇ ਮਰ ਗਏ ਓਏ।
ਪਾਣੀ ਪੀ ਲਾ, ਪਾਣੀ ਪੀ ਲਾ ਮਾਤਾ।
ਓਏ ਮੈਂ ਪਿੱਟ ਲਵਾਂ ਓਏ। ਹਾਏ ਹਾਏ।
ਪਾਣੀ ਪੀ।
ਜਿਹਦੇ ਕੋ ਪੰਦਰਾਂ ਸਾਲ ਰਹੀ ਪੂਰਨ ਕੋ ਧੀ ਦੇ ਪੁੱਤਰ ਜੰਮੇ, ਉਹਦੇ ਬੱਚੇ ਮਾਰੇ ਆ। ਆ ਦੀਦੀ ਡੁੱਲ ਲੈਣੇ ਤੇ ਹੈ ਜਿੱਥੇ ਜਾਂਦੇ ਅੱਗੇ ਤੇਰੀ ਭਰਾਈ ਨੇ ਚਾਰ ਲੱਖ ਛੋਕੀ ਕੋ ਲਾ ਲਿਆ ਆ।
ਲਾਬੜਾ ਚ ਪੈਸੇ ਲੈ ਲੈ, ਜਿੱਧਰ ਜਾਂਦੀ ਜੋ ਉੱਥੇ ਯਾਦ ਪੈਸੇ ਲੈ ਲੈਂਦੀ ਹੈ। ਹੈਂ? ਹੁਣ ਤਾਂ ਜੀਤ ਕੋਲ ਥਾਂ ਦੇ ਮਰੱਬੇ ਭਾਲੀ ਗੰਦਾ ਯਾਰ ਤੁਹਾਨੂੰ ਝੋਟੀਆਂ ਕਿਧਰੋਂ ਕਿਧਰੋਂ ਯਾ ਯਾ ਤੇ ਇੱਥੇ ਆ ਵੜਦੀਆਂ ਨੇ।
ਉੱਥੇ ਤੇਰਾ ਧੀ ਤੇ ਪੁੱਤਰ ਹੈਗਾ
ਇਹ ਧਰਮਸ਼ਾਲਾ ਖੋਲੀ ਜੀਤ ਨੇ।
ਇਹ ਧੀ ਤੇ ਪੁੱਤਰ ਉੱਥੇ ਦਾ ਜੰਮਿਆ ਸੀ, ਕਿਸੇ ਨੂੰ ਤਾਂ ਪਤਾ ਹੀ ਨਹੀਂ ਹੈਗਾ।
ਜਿਹਨੇ ਖੁੱਬੀ ਦੇਣੀ ਆ ਉਹ ਇੱਥੇ ਹਵੇਲੀ ਚ ਆ ਜਾਵੇ, ਉਹ ਇੱਥੇ ਆ ਵੜਦੀਆਂ ਨੇ।
ਵੀਡੀਓ ਬਣਾਉਣੀ।
ਹੂੰ ਹੂੰ ਕੋਈ ਨੀ।
ਕਿਦੋਂ ਦੀ ਟੇਟ ਤੇ ਕਿਦੋਂ ਦੀ ਰੇਹ ਸੱਸ, ਮੇਰੀ ਸੱਸ, ਓਏ ਓਏ ਪੂਣੀਆਂ ਢਾਲੀਆਂ ਦੀ ਸੱਸ ਨੇ ਤੇ ਨਾਲੇ ਨੋਹਾਂ ਨੇ।
ਆਹ ਬੰਦੇ ਤਾਂ ਬੋਲਦੇ ਨਹੀਂ, ਬੁੜੀਆਂ ਬੋਲ।
ਤੁਸੀਂ ਦੇਖ ਚੁੱਕੇ ਹੋ ਕਿ ਇੱਕ ਪੀੜਤ ਬਜ਼ੁਰਗ ਮਾਤਾ ਦੇ ਘਰ ਉਸ ਦੇ ਮਤਰੇਏ ਪੁੱਤ ਅਤੇ ਨੂੰਹ ਨੇ ਕਿਸ ਤਰ੍ਹਾਂ ਐਂਟਰੀ ਮਾਰੀ, ਉਸ ਦੀ ਕੁੱਟਮਾਰ ਕੀਤੀ ਅਤੇ ਜਦੋਂ ਮਾਤਾ ਦੀ ਕੁੱਟਮਾਰ ਹੋਈ ਤਾਂ ਮਾਤਾ ਨੇ ਦੱਸਿਆ ਕਿ ਉਸ ਨੂੰ ਅ, ਸਿੱਧਵਾਂ ਬੇਟ ਦੇ ਸਿਵਲ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਕੁੱਟਮਾਰ ਤੋਂ ਬਾਅਦ, ਦਾਖਲ ਤੋਂ ਬਾਅਦ ਐਮਐਲਆਰ ਪਹੁੰਚਦੀ ਹੈ ਥਾਣਾ ਸਿੱਧਵਾਂ ਬੇਟ ਦੇ ਵਿੱਚ, ਜਿੱਥੋਂ ਮਾਤਾ ਨੂੰ ਆਸ ਹੁੰਦੀ ਹੈ ਕਿ ਉਸ ਨੂੰ ਇਨਸਾਫ ਜ਼ਰੂਰ ਮਿਲੇਗਾ। ਪਰ ਉਸ ਸਮੇਂ ਹੱਦਾਂ ਸਾਰੀਆਂ ਪਾਰ ਹੋ ਗਈਆਂ, ਜਦੋਂ ਮਾਤਾ ਨੂੰ ਇਨਸਾਫ ਲੈਣ ਲਈ, ਆਪਣੇ ਹੱਕ ਹਕੂਕਾਂ ਤੇ ਕਾਬਜ਼ ਹੋਣ ਲਈ ਉੱਥੋਂ ਵੀ ਇਨਸਾਫ ਨਾ ਮਿਲਿਆ। ਕਾਫੀ ਲੰਮਾ ਸਮਾਂ ਗੁਜ਼ਰ ਗਿਆ। ਮਾਤਾ ਦੇ ਕਹਿਣ ਮੁਤਾਬਕ ਕਿ ਮਾਤਾ ਨੇ ਦਰਖਾਸਤਾਂ ਦੇਣ ਦੀ ਬਹੁਤ ਅਪੀਲ ਕੀਤੀ, ਪਰ ਉੱਥੋਂ ਦੇ ਪੁਲਿਸ ਮੁਲਾਜ਼ਮਾਂ ਨੇ ਇੱਕ ਵੀ ਦਰਖਾਸਤ ਨਹੀਂ ਫੜੀ ਅਤੇ ਕੋਈ ਵੀ ਬਣਦੀ ਕਾਰਵਾਈ ਅਮਲ ਵਿੱਚ ਨਹੀਂ ਲੈ ਕੇ ਆਂਦੀ, ਜਿਸ ਦਾ ਕਾਰਨ ਮਾਤਾ ਨੇ ਦੱਸਿਆ ਕਿ ਉਸ ਦੇ ਖਿਲਾਫ ਉਸ ਦੇ ਪੁੱਤਰ ਅਤੇ ਨੂੰਹ ਥਾਣੇ ਆਮ ਹੀ ਆਉਂਦੇ ਜਾਂਦੇ ਰਹਿੰਦੇ ਹਨ ਅਤੇ ਮਿਲੀ ਭੁਗਤ ਕਾਰਨ ਉਸ ਦੀ ਕੋਈ ਸੁਣਵਾਈ ਨਹੀਂ ਹੋਈ। ਇੱਥੇ ਹੀ ਮਾਤਾ ਨੇ ਦੁਖੀ ਹਿਰਦੇ ਨਾਲ ਦੱਸਿਆ ਕਿ ਭਰੇ ਮਨ ਨਾਲ ਕਿਹਾ ਕਿ ਜੇਕਰ ਮੈਨੂੰ ਇਨਸਾਫ ਨਾ ਮਿਲਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਖਤਮ ਆਪਣੇ ਆਪ ਨੂੰ ਆਤਮਾ ਆਪਣੇ ਆਪ ਨੂੰ ਖਤਮ ਕਰ ਲਵਾਂਗੀ, ਆਤਮ ਹੱਤਿਆ ਕਰ ਲਵਾਂਗੀ। ਹੁਣ ਇਸ ਦੇ ਸੰਬੰਧ ਦੇ ਵਿੱਚ ਅੱਜ ਮਾਤਾ ਆਪਣੇ ਪਰਿਵਾਰ ਨੂੰ ਜਾਂ ਹਮਾਇਤੀਆਂ ਨੂੰ ਲੈ ਕੇ, ਜੋ ਵੀ ਉਸ ਦੇ ਹੱਕ ਦੇ ਵਿੱਚ ਨਿੱਤਰੇ ਨੇ, ਉਹਨਾਂ ਨੂੰ ਲੈ ਕੇ ਮਾਣਯੋਗ ਐਸਐਸਪੀ ਸਾਹਿਬ ਦੇ ਦਰਵਾਜ਼ੇ ਤੇ ਜਾਵੇਗੀ। ਇਸ ਤੋਂ ਬਾਅਦ ਦੇਖਣਾ ਇਹ ਹੋਵੇਗਾ ਕਿ ਮਾਣਯੋਗ ਐਸਐਸਪੀ ਸਾਹਿਬ ਇਸ ਮਾਤਾ ਦੀ ਗੁਹਾਰ ਨੂੰ, ਇਸ ਦੀ ਅਪੀਲ ਨੂੰ ਸੁਣਦੇ ਹਨ ਜਾਂ ਇਹਨਾਂ ਵੱਲੋਂ ਵੀ ਇਸ ਮਾਤਾ ਦੀ ਗੁਹਾਰ ਨੂੰ ਦਰਕਨਾਰ ਕੀਤਾ ਜਾਂਦਾ ਹੈ। ਜੁੜੇ ਰਹੋ ਰਹੋ ਸਾਡੇ ਫੇਸਬੁੱਕ ਪੇਜ ਯੂਥ ਜਾਗਰਣ ਦੇ ਨਾਲ ਅਤੇ YouTube channel youth ਜਾਗਰਣ ਦੇ ਨਾਲ। ਆਓ ਹੁਣ ਤੁਹਾਨੂੰ ਉਸ ਮਾਤਾ ਦੇ ਰੂਬਰੂ ਕਰਦੇ ਹਾਂ, ਉਸ ਮਾਤਾ ਨਾਲ ਗੱਲਬਾਤ ਕਰਵਾਉਂਦੇ ਹਾਂ ਜਿਸ ਨੇ ਆਪਣੀ ਹੱਡ ਬੀਤੀ ਰੱਖਦਿਆਂ ਸਾਡੇ ਸੈਮ- ਕੈਮਰੇ ਸਾਹਮਣੇ ਦੇਖੋ ਆਪਣੇ ਕਿਸ ਤਰ੍ਹਾਂ ਦੁੱਖੜੇ ਰੋਏ। ਅਸੀਂ ਇੱਕ ਗੱਲ ਇੱਥੇ ਆਪ ਜੀ ਦੇ ਧਿਆਨ ਵਿੱਚ ਲਿਆ ਦਈਏ, ਜਦੋਂ ਇਸ ਸੰਬੰਧੀ ਅਸੀਂ ਥਾਣਾ ਮੁਖੀ ਸਿੱਧਵਾਂ ਬੇਟ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਚੱਕਣਾ ਵੀ ਮੁਨਾਸਿਬ ਨਹੀਂ ਸਮਝਿਆ। ਇੱਥੇ ਹੀ ਅਸੀਂ ਇਹ ਵੀ ਜ਼ਿਕਰਯੋਗ ਹੈ ਕਿ ਪਹਿਲਾਂ ਵੀ ਜਦੋਂ ਵੀ ਥਾਣਾ ਸਿੱਧਵਾਂ ਬੇਟ ਦੇ ਮੁਖੀ ਨਾਲ ਕਿਸੇ ਵੀ ਖਬਰ ਦੇ ਸੰਬੰਧ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਕਿਸੇ ਨਾ ਕਿਸੇ ਬਹਾਨੇ ਆਲਮ ਟੋਲ ਕਰਦੇ, ਫੋਨ ਨਹੀਂ ਚੱਕਦੇ। ਜੇਕਰ ਕਦੇ ਨਾ ਕਦੇ ਫੋਨ ਬਹਾਨ ਭੁਲੇਖੇ ਨਾਲ ਚੱਕਿਆ ਵੀ ਜਾਵੇ ਤਾਂ ਉਹ ਹੈਲੋ ਹੈਲੋ ਕਹਿ ਕੇ ਆਵਾਜ਼ ਨਹੀਂ ਆਉਂਦੀ, ਨੈਟਵਰਕ ਵੀਕ ਹੈ, ਅਜਿਹੇ ਬਹਾਨਿਆਂ ਨੂੰ ਅੱਗੇ ਰੱਖਦੇ ਹੋਏ ਫੋਨ ਕੱਟ ਕਰ ਦਿੰਦੇ ਹਨ ਅਤੇ ਉਸ ਤੋਂ ਬਾਅਦ ਮੁੜ ਫੋਨ ਨਹੀਂ ਚੱਕਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਪੱਤਰਕਾਰਾਂ ਨੇ ਇਸ ਖਬਰ ਦੇ ਸੰਬੰਧ ਦੇ ਵਿੱਚ ਸਾਡਾ ਪੱਖ ਜਾਣਨਾ ਹੈ। ਅਸੀਂ ਇਸ ਖਬਰ ਨੂੰ ਚਲਾਉਣ ਤੋਂ ਬਾਅਦ ਦੂਸਰੇ ਪਰਿਵਾਰ ਨੂੰ ਵੀ ਕਹਿਣਾ ਚਾਹਾਂਗੇ, ਜੇਕਰ ਉਹ ਆਪਣਾ ਪੱਖ ਆਪਣਾ ਪੱਖ ਸਾਡੇ ਕੈਮਰੇ ਦੇ ਅੱਗੇ ਰੱਖਣਾ ਚਾਹੁੰਦੇ ਨੇ ਤਾਂ ਸਾਡੇ ਨਾਲ ਸਾਡੇ ਸਕਰੀਨ ਦੇ ਉੱਤੇ ਚੱਲਦੇ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਨੇ। ਜੁੜੇ ਰਹੋ ਜਾਗਰਣ ਦੇ ਨਾਲ ਅਤੇ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।
ਮੈਂ ਰੋਜ਼ ਜਾਂਦੀ, ਹੱਥ ਜੋੜਨੀ ਹਾਂ। ਹੁਣ ਵੀ ਮੈਂ ਹੱਥ ਜੋੜੇ ਨੇ। ਮੈਂ ਕਿਹਾ ਸਰ ਮੇਰੀ ਗੱਲ ਸੁਣ। ਨਹੀਂ ਮੇਰੀ ਕੋਈ ਵੀ ਗੱਲ ਸੁਣਦਾ, ਮੈਂ ਬੜੀ- ਬੜੀ ਦੁਖੀ। ਮੇਰੀ ਨਾ ਨਾ ਕਿਸੇ ਸੁਣੀ, ਐਸ ਐਸ ਪੀ ਨੇ ਨਾ ਸੁਣੀ ਜਾਂ ਕਿਸੇ ਨੇ ਸੁਣੀ। ਮੈਂ ਤੇਲ ਪਾ ਕੇ ਆਪਦੇ ਆਪ ਸੜ ਜਾਵਾਂਗੀ, ਉੱਥੇ ਸੜ ਜਾਵਾਂ। ਹੋਰ ਮੇਰੀ ਦਰਖਾਸਤ ਆਈ ਇਧਰੋਂ ਐਸਡੀਐਮ ਤੋਂ ਆਈ, ਉਹ ਵੀ ਇਹਨਾਂ ਲਕੋ ਲਈ। ਤਿੰਨ ਲੱਖ ਰੁਪਈਆ ਸੀ ਤੇ ਇੱਕ ਮੁੰਦਰੀ ਸੀ ਤੇ ਕੰਨਾਂ ਦੀਆਂ ਵਾਲੀਆਂ ਸੀ ਸੋਨੇ ਦੀਆਂ।
ਜੀ ਜੀ ਜੀ।
ਗੁਰਸੇਵਕ ਕੋਲੇ ਅੱਠ ਦਿਨ ਹੋ ਗਏ ਲਈ ਫਿਰਦਾ। ਮੈਂ ਰੋਜ਼ ਜਾਂਦੀ, ਹੱਥ ਜੋੜਨੀ ਹਾਂ। ਹੁਣ ਵੀ ਮੈਂ ਹੱਥ ਜੋੜੇ ਨੇ। ਮੈਂ ਕਿਹਾ ਸਰ ਮੇਰੀ ਗੱਲ ਸੁਣ। ਨਹੀਂ ਮੇਰੀ ਕੋਈ ਵੀ ਗੱਲ ਸੁਣਦਾ, ਮੈਂ ਬੜੀ- ਬੜੀ ਦੁਖੀ।
ਬੀਬੀ, ਕੀ ਨਾਂ ਆਪਣਾ ਜੀ?
ਸੋਨੀਆ ਦੇਵੀ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਬੀਬੀ?
ਪਿੰਡ ਸਲੇਮਪੁਰੇ ਦੇ।
ਇਹ ਸਿੱਧਵਾਂ ਬੇਟ ਚ ਆ ਬੀਬੀ ਸਲੇਮਪੁਰਾ ਪਿੰਡ?
ਹਾਂਜੀ।
ਤੇ ਬੀਬੀ, ਤੁਸੀਂ ਅੱਜ ਪੱਤਰਕਾਰਾਂ ਨੂੰ ਬੁਲਾਇਆ ਜੀ, ਕੀ ਕਹਿਣਾ ਚਾਹੋਗੇ, ਕੀ ਹੋਇਆ ਤੁਹਾਡੇ ਨਾਲ ਜੀ?
ਸਰ, ਘਰ ਬਾਰ ਮੇਰਾ ਹੈ, ਜਿੰਨਾ ਵੀ ਘਰ ਹੈਗਾ ਸਾਰਾ ਹੀ ਮੇਰਾ ਹੈ, ਸਾਰਾ ਵਿਹੜਾ ਮੇਰਾ ਹੈਗਾ।
ਬੀਬੀ, ਕਿੱਥੇ ਆ ਤੁਹਾਡਾ ਘਰ ਜੀ ਇਹ?
ਮੇਰਾ ਜੀ ਸਲੇਮਪੁਰੇ।
ਸਿੱਧਵਾਂ ਬੇਟ ਦੇ ਵਿੱਚ ਜਿਹੜਾ ਸਲੇਮਪੁਰਾ ਟਿੱਬਾ ਵੱਜਦਾ ਜੀ ਜਿਹੜਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਉੱਥੇ ਆ ਤੁਹਾਡਾ ਮਕਾਨ?
ਹਾਂਜੀ।
ਕਿੰਨੀ ਜਗ੍ਹਾ ਬੀਬੀ ਤੁਹਾਡੇ ਕੋਲੇ?
ਮੇਰੇ ਕੋਲ ਹੈਗੀ ਦਸ ਮਰਲੇ।
ਅੱਛਾ ਜੀ, ਫੇਰ ਜੀ?
ਫਿਰ ਸਰ, ਜਿਹੜੇ ਸਾਡੇ ਜਵਾਕ ਨੇ, ਇਹ ਥਾਂ ਸਾਰੀ ਮੇਰੀ ਹੈ। ਸਾਡੇ ਜਿਹੜੇ ਜਵਾਕ ਨੇ ਕਰਸ਼ੈਦਪੁਰੇ ਰਹਿੰਦੇ ਸੀ ਤੇ ਉੱਥੋਂ ਮੈਨੂੰ ਇਹ ਤੰਗ ਪਰੇਸ਼ਾਨ ਕਰਦੇ ਨੇ ਤੇ ਮੈਂ ਆਖਿਆ ਵੀ ਮੈਂ ਚਲੋ ਆਪਦਾ ਥਾਂ ਵੇਚ ਕੇ ਆਪਦੀ ਕੁੜੀ ਕੋਲੇ ਚਲੀ ਜਾਵਾਂ।
ਨਹੀਂ ਬੀਬੀ, ਇੱਕ ਗੱਲ ਮੈਨੂੰ ਸਮਝ ਨਹੀਂ ਆਈ, ਤੁਸੀਂ ਕਹਿੰਦੇ ਹੋ ਇਹ ਜਿਹੜੀ ਸਲੇਮਪੁਰੇ ਦੇ ਵਿੱਚ ਜਗ੍ਹਾ ਤੇ ਬੇ- ਬੱਚੇ ਤੁਹਾਡੇ ਖੁਰਸ਼ੈਦਪੁਰਾ ਰਹਿੰਦੇ ਆ ਜੀ।
ਹਾਂਜੀ।
ਇਹ ਕੀ ਚੱਕਰ ਜੀ, ਤੁਸੀਂ ਅਲੱਗ-ਅਲੱਗ ਰਹਿੰਦੇ ਹੋ ਬੀਬੀ?
ਹਾਂਜੀ ਜੀ, ਅਸੀਂ ਤਾਂ ਪੈਂਤੀ ਸਾਲ ਤੋਂ ਸਰ ਅਲੱਗ ਹੀ ਹੈਗੇ ਆ।
ਅੱਛਾ, ਤੁਸੀਂ ਆਪਣੇ ਬੱਚਿਆਂ ਨਾਲੋਂ ਅਲੱਗ ਰਹਿੰਦੇ ਹੋ?
ਅਲੱਗ। ਸਾਡਾ ਰਾਸ਼ਨ ਕਾਰਡ ਵੀ ਇੱਧਰ ਦੇ ਨੇ, ਵੋਟਾਂ ਵੀ ਇੱਧਰ ਦੀਆਂ ਨੇ, ਬੱਚਿਆਂ ਦਾ ਸਾਰੇ ਪ੍ਰੂਫ ਉੱਧਰ ਦੇ ਨੇ।
ਜੀ।
ਉਹ ਨਾਲੇ ਬੱਚਿਆਂ ਦੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ, ਸਾਡੀਆਂ ਸਾਰਾ ਕੁਝ ਵੰਡਿਆ ਹੋਇਆ।
ਨਹੀਂ ਬੀਬੀ, ਬੱਚਿਆਂ ਨਾਲ ਤਾਲੁਕਾਤ ਕਾਹਤੋਂ ਨਹੀਂ ਹੈਗਾ ਜੀ, ਕੀ ਕਾਰਨ ਆ ਜੀ?
ਬਸ ਉਹ ਆਪਦੀ ਥਾਂ ਕਮਾਈ ਕਰਕੇ ਖਾਈ ਜਾਂਦੇ ਨੇ, ਅਸੀਂ ਆਪਦੇ ਘਰੇ ਬੈਠੇ ਆ।
ਅੱਛਾ ਜੀ, ਜਾਣੀ ਬੱਚੇ ਤੁਹਾਡੇ ਅਲੱਗ ਰਹਿੰਦੇ ਆ, ਤੁਸੀਂ ਜਿੱਥੇ ਰਹਿੰਦੇ ਹੋ ਉਹ ਤੁਹਾਡੇ ਨਾਲ ਹੀ ਆ, ਫਿਰ ਜਗ੍ਹਾ ਤੁਹਾਡੇ ਕੋਲ ਹੀ ਆ ਜੀ ਉਹ?
ਹਾਂਜੀ, ਉਹ ਸਾ ਹਾਂਜੀ, ਉਹ ਸਾਰਾ ਵਿਹੜਾ ਮੇਰੇ ਨਾਂ ਹੀ ਹੈ।
ਕਿੰਨੇ ਟਾਈਮ ਤੋਂ ਬੀਬੀ ਰਹਿ ਰਹੇ ਹੋ ਉੱਥੇ?
ਅਸੀਂ ਹੋ ਗਏ ਨੇ ਤੇਤੀ ਚੌਂਤੀ ਸਾਲ।
ਅੱਛਾ ਜੀ ਬੀਬੀ, ਫੇਰ ਕੀ ਹੋਇਆ ਬੀਬੀ ਜੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਸਰ ਮੈਂ ਕਿਹਾ ਵੀ ਮੈਂ ਬਿਮਾਰ ਵੀ ਰਹਿੰਦੀ ਆ, ਕੱਲੀ ਰਹਿੰਦੀ ਆ। ਮੈਂ ਆਖਿਆ ਚੱਲ ਮੈਂ ਇਹ ਥਾਂ ਵੇਚ ਕੇ ਮੈਂ ਆਪਦੀ ਕੁੜੀ ਕੋਲੇ ਚਲੀ ਜਾਵਾਂ।
ਜੀ ਬੀਬੀ।
ਮੇਰੀ ਕੁੜੀ ਹਰਿਆਣੇ ਰਹਿੰਦੀ ਹੈ।
ਅੱਛਾ ਜੀ।
ਮੈਂ ਥਾਂ ਵੀ ਵੇਚਤਾ, ਸੌਦਾਬਾਜ਼ੀ ਵੀ ਹੋ ਗਿਆ ਮੇਰਾ, ਤੇ ਕੁਛ ਮੈਂ ਪੈਸੇ ਕੁੜੀ ਨੂੰ ਫੜਾਤੇ ਸੀ, ਕੁਛ ਮੈਂ ਆਪਦੇ ਟਰੰਕ 'ਚ ਰੱਖ ਦਿੱਤੇ ਨੇ ਘਰੇ।
ਜੀ। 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 ਕਿੰਨੇ ਚ ਸੌਦਾ ਹੋਇਆ ਸੀ ਬੀਬੀ ਤੁਹਾਡਾ ਜੀ?
ਸਾਡਾ ਅੱਠ ਲੱਖ ਦਾ ਸੌਦਾ ਹੋਇਆ ਸੀ।
ਅੱਛਾ, ਕੁੜੀ ਨੂੰ ਕਿੰਨੇ ਦਿੱਤੇ, ਤੁਸੀਂ ਘਰੇ ਕਿੰਨੇ ਪੈਸੇ ਲੈ ਕੇ ਆਏ?
ਮੈਂ ਤਿੰਨ ਲੱਖ ਰੱਖਿਆ ਸੀ ਘਰੇ।
ਅੱਛਾ, ਤਿੰਨ ਲੱਖ ਰੁਪਏ ਘਰੇ ਰੱਖ ਕੇ ਪੰਜ ਲੱਖ ਰੁਪਏ ਤੁਸੀਂ ਕੁੜੀ ਨੂੰ ਦਿੱਤਾ।
ਹਾਂ, ਮੈਂ ਕਿਹਾ ਸੀ ਵੀ ਮੈਂ ਨਾ ਆਦਾ ਖਾਤਾ ਖੁਲਾ ਕੇ ਤੇ ਮੈਂ ਆਪਦੇ ਕਾਪੀ 'ਚ ਪਵਾਵਾਂਗੀ ਪੈਸੇ।
ਹਾਂਜੀ। ਜੀ ਜੀ ਬੀਬੀ।
ਤਿੰਨ ਲੱਖ ਰੁਪਈਆ ਸੀ ਤੇ ਇੱਕ ਮੁੰਦਰੀ ਸੀ ਮੇਰੇ ਘਰ ਵਾਲੇ ਦੀ, ਤੇ ਅੱਧੇ ਤੋਲੇ ਦੇ ਮੇਰੀਆਂ ਕੰਨਾਂ ਦੀਆਂ ਵਾਲੀਆਂ ਸੀ, ਉਹ ਵੀ ਮੇਰੇ ਟਰੰਕ 'ਚ ਪਈਆਂ ਸੀ, ਜੰਦਰਾ ਲੱਗਾ ਹੋਇਆ ਸੀ।
ਜੀ। ਜੀ। ਜੀ।
ਤੇ ਮੈਂ ਦੋ ਚਾਰ ਦਿਨਾਂ ਦਾ ਟਾਈਮ ਲਿਆ ਸੀ। ਕੁੜੀ ਜਿਹੜੀ ਜਿਨ੍ਹਾਂ ਨੂੰ ਮੈਂ ਥਾਂ ਵੇਚਿਆ, ਮੈਨੂੰ ਮੈਂ ਕਿਹਾ ਚਾਰ ਪੰਜ ਦਿਨ ਦਾ ਟਾਈਮ ਦੇ ਦਿਓ ਤੇ ਮੇਰੀ ਕੁੜੀ ਆਵੇਗੀ, ਪ੍ਰਾਹੁਣਾ ਆਵੇਗਾ ਤੇ ਅਸੀਂ ਸਮਾਨ ਚੱਕ ਕੇ ਅਸੀਂ ਲੈ ਜਾਵਾਂਗੇ ਤੇ ਤੁਹਾਨੂੰ ਅਸੀਂ ਕਬਜ਼ਾ ਦੇ ਦਾਂਗੇ।
ਜੀ। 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 ਜੀ।
ਕਹਿੰਦੇ ਠੀਕ ਹੈ ਜੀ। ਤੇ ਕੱਲ ਜਿਨ੍ਹਾਂ ਨੇ ਥਾਂ ਲਈ ਉਹਨਾਂ ਕਿਹਾ ਵੀ ਸਾਨੂੰ ਚਾਬੀਆਂ ਦਿਓ, ਆਪਾਂ ਦਰਵਾਜ਼ੇ ਖੋਲ੍ਹਣੇ ਨੇ।
ਜੀ।
ਜਦੋਂ ਅਸੀਂ ਦਰਵਾਜ਼ੇ ਖੋਲ੍ਹੇ ਤੇ ਸਾਡਾ ਪਰਿਵਾਰ ਬਾਹਰੋਂ ਖੇਤ ਵਿੱਚੋਂ ਕਰਸ਼ੈਦਪੁਰੇ ਚੋਂ ਆ ਗਿਆ।
ਜੀ। ਕੌਣ ਸੀ ਬੀਬੀ ਪਰਿਵਾਰ ਦੇ ਵਿੱਚ ਜਿਹੜੇ ਆਏ ਸੀ?
ਸਾਡਾ ਸਾਡਾ ਵੱਡਾ ਲੜਕਾ ਹੈਗਾ ਮਹਿੰਦਰ ਸਿੰਘ, ਉਹਦਾ ਲੜਕਾ ਹੈ ਬੂਟਾ ਸਿੰਘ।
ਜੀ।
ਬੱਚੇ ਨੇ ਨਾ ਸਾਡੇ, ਉਹ ਮਤਰੇਏ ਨੇ, ਪਹਿਲੀ ਮਾਂ ਦੇ ਨੇ ਬੱਚੇ, ਉਹਨਾਂ ਦੀ ਮਾਂ ਮਰ ਗਈ ਸੀ ਤੇ ਉਹ ਤੋਂ ਬਾਅਦ ਫਿਰ ਸਰਦਾਰ ਮੈਨੂੰ ਲਿਆਇਆ।
ਜੀ। ਅੱਛਾ ਬੀਬੀ। ਜੀ। ਜੀ।
ਤੇ ਮੇਰੇ ਵਿੱਚੋਂ ਇੱਕ ਮੇਰੀ ਗੁੱਡੀ ਹੈ ਤੇ ਇੱਕ ਮੇਰਾ ਕਾਕਾ ਹੈ।
ਜੀ। ਹੂੰ।
ਮੇਰੇ ਵੀ ਪਹਿਲੇ ਵਿਆਹ ਦੇ ਬੱਚੇ ਨੇ ਦੋ, ਗੁੱਡੀ ਤੇ ਕਾਕਾ।
ਹੂੰ। ਜੀ।
ਗੁੱਡੀ ਮੇਰੀ ਹਰਿਆਣੇ ਰਹਿੰਦੀ ਏ, ਵਿਆਹੀ ਹੋਈ ਏ, ਤੇ ਲੜਕਾ ਮੇਰਾ ਧਰਮਕੋਟ ਦੇ ਲਾਗੇ ਰਹਿੰਦਾ।
ਜੀ।
ਤੇ ਜਿਹੜੇ ਇਹ ਬੱਚੇ ਨੇ ਇਹ ਪਹਿਲੀ ਮਾਂ ਦੇ ਨੇ।
ਜੀ।
ਹਾਂਜੀ,
ਨਹੀਂ ਬੀਬੀ, ਤੁਸੀਂ ਹੁਣ ਕਹਿੰਦੇ ਹੋ ਵੀ ਜਦੋਂ ਤੁਸੀਂ ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਤੁਹਾਡੇ ਜਿਹੜੇ ਮਤਰੇਏ ਬੱਚੇ ਆ ਗਏ, ਜਦੋਂ ਤੁਹਾਡਾ ਉਹਨਾਂ ਨਾਲ ਵਰਤ ਵਰਤਾਓ ਹੈ ਨਹੀਂਗਾ, ਫਿਰ ਉਹ ਕੀ ਕਰਨਾਗੇ ਜੀ?
ਵੇਖੋ ਜੀ, ਉਹਨਾਂ ਤਾਂ ਮੇਰੇ ਨਾਲ ਧੱਕਾ ਕੀਤਾ ਹੈ, ਬਹੁਤ ਸਰੋਂ ਸਰ ਧੱਕਾ ਕੀਤਾ ਹੈ।
ਜੀ।
ਉਹਨਾਂ ਕਿਹਾ ਵੀ ਇਹਨੇ ਥਾਂ ਵੇਚ ਲਈ, ਸਾਨੂੰ ਰੁਪਈਆ ਦੇਵੇ।
ਜੀ।
ਤੇ ਤਾਂ ਉਹਨਾਂ ਮੇਰੇ ਗਲ ਗਲੋਚ ਪਏ ਨੇ, ਮੈਨੂੰ ਕੁੱਟ ਕਟਾਪਾ ਵੀ ਕੀਤਾ ਨੇ।
ਅੱਛਾ ਜੀ।
ਤੇ ਕੁੱਟ ਕਟਾਪਾ ਕਰਕੇ ਅੰਦਰ ਵੜ ਗਏ ਨੇ, ਉਹਨਾਂ ਜੰਦਰੇ ਵੜ ਦਿੱਤੇ।
ਜੀ।
ਉਹਨਾਂ ਮੇਰਾ ਸਾਰਾ ਸਮਾਨ ਕੱਢ ਲਿਆ ਜਿੰਨਾ ਹੈਗਾ ਸੀ।
ਅੱਛਾ, ਜਾਣੀ ਜਿਹੜੇ ਟਰੰਕ ਦੇ ਵਿੱਚ ਤੁਹਾਡੇ ਪੈਸੇ ਪਏ ਸੀ ਜਾਂ ਤੁਹਾਡੀ ਗਹਿਣੇ ਪਏ ਸੀਗੇ, ਉਹਦੇ ਜਿੰਦੇ ਵੱਢ ਕੇ ਜੀ ਉਹਨਾਂ ਨੇ ਸਮਾਨ ਕੱਢ ਲਿਆ ਉਹਦੇ ਚੋਂ।
ਹਾਂਜੀ, ਸਾਰਾ ਕੱਢ ਲਿਆ, ਸਾਰਾ ਕੱਢ ਲਿਆ ਜੀ।
ਜੇ ਕਿੰਨੇ ਪੈਸੇ? ਤਿੰਨ ਲੱਖ ਰੁਪਏ ਕਹਿੰਦੇ ਸੀ ਬੀਬੀ ਤੁਸੀਂ?
ਤੇ ਤਿੰਨ ਲੱਖ ਰੁਪਈਆ ਸੀ ਤੇ ਇੱਕ ਮੁੰਦਰੀ ਸੀ ਤੇ ਕੰਨਾਂ ਦੀਆਂ ਵਾਲੀਆਂ ਸੀ ਸੋਨੇ ਦੀਆਂ, ਆ ਕੁਛ ਹੈਗਾ ਸੀ।
ਜੀ। ਜੀ। ਜੀ।
ਬਾਕੀ ਮੇਰਾ ਜਿੰਨਾ ਡਾਕੂਮੈਂਟ ਹੈਗਾ ਸੀ, ਆਧਾਰ ਕਾਰਡ, ਵੋਟਰ ਕਾਰਡ, ਮੇਰਾ ਪੈਨ ਕਾਰਡ, ਮੇਰੇ ਘਰ ਵਾਲੇ ਦੇ ਜਿੰਨੇ ਪ੍ਰੂਫ ਸੀ ਸਾਰੇ ਉਹਦੇ ਵਿੱਚ ਹੀ ਰੱਖੇ ਹੋਏ ਸੀ, ਤਾਲਾ ਲਗਾਇਆ ਹੋਇਆ ਸੀ ਮੋਟਾ।
ਜੀ। ਜੀ।
ਤੇ ਇਹਨਾਂ ਸਾਰਾ ਸਾਰਾ ਸਮਾਨ ਮੇਰਾ ਲੁੱਟ ਪੁੱਟ ਲਿਆ।
ਅੱਛਾ ਬੀਬੀ, ਤੁਸੀਂ ਫਿਰ ਜਦੋਂ ਤੁਹਾਡੇ ਨਾਲ ਇਹ ਧੱਕਾ ਹੋਇਆ ਜਾਂ ਕੁੱਟਮਾਰ ਹੋ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਆਂਢੀ ਰੌਲਾ ਨਹੀਂ ਪਾਇਆ? ਤੁਸੀਂ ਇਹ ਚੀਜ਼ ਨੂੰ ਬਰਦਾਸ਼ਤ ਕਿਵੇਂ ਕਰ ਲਿਆ ਜੀ? ਆਂਢੀ ਗੁਆਂਢੀ ਨਹੀਂ ਆਏ ਛੁਡਾਉਣ ਤੁਹਾਨੂੰ ਜੀ?
ਵੇਖੋ ਜੀ, ਸਾਡਾ ਜਿਹੜਾ ਗੁਆਂਢੀ ਹੈ ਨਾ ਬੁੱਧ ਸਿੰਘ, ਉਹ ਪਹਿਲੇ ਹੀ ਮੇਰੇ ਬਾਹਰ ਖਿਲਾਫ ਮੇਰੇ ਨਾਲ ਲੱਗਦਾ ਸੀ।
ਜੀ। ਜੀ ਬੀਬੀ।
ਉਹ ਪਤਾ ਕਿਵੇਂ ਲੱਗਦਾ ਸੀ?
ਜੀ ਬੀਬੀ।
ਉਹਨੇ ਮੇਰੇ ਘਰੇ ਰੱਖੀਆਂ ਸੀ ਸ਼ਰਾਬ ਦੀਆਂ ਦੋ ਬਾਲਟੇ ਵੱਡੇ। ਮੈਂ ਉਹਨੂੰ ਮਨਾ ਕੀਤਾ ਵੀ ਅਸੀਂ ਰਾਧਾ ਸੁਆਮੀ ਆ, ਸਾਡੇ ਘਰੇ ਇਹ ਬਦੀ ਵਾਲੀ ਚੀਜ਼ ਕਿਉਂ ਰੱਖੀ, ਵੀ ਕੱਲ ਨੂੰ ਪੁਲਿਸ ਨੂੰ ਪਤਾ ਲੱਗ ਗਿਆ ਅਗਲੇ ਮੈਨੂੰ ਫੜ ਕੇ ਲੈ ਜਾਣਗੇ।
ਜਾਣੀ ਕਿ ਬੀਬੀ ਤੁਸੀਂ ਕਹਿੰਦੇ ਬਲੈਕ ਕਰਦਾ ਜੀ ਬੁੱਧ ਸਿੰਘ?
ਹਾਂਜੀ, ਫੀਮ ਵੀ ਵੇਚਦਾ ਸੀ, ਫੀਮ ਵੀ ਉਹਦੀ ਕਿਲੋ ਫੜੀਚੀ ਸੀ।
ਜੀ। ਅੱਛਾ ਜੀ। ਜੀ।
ਤੇ ਉਹ ਜਿਹੜਾ ਉਹ ਕੱਢਦਾ ਸੀ ਆਪਦਾ ਗੁੱਸਾ ਵੀ ਮੈਂ ਬਲੈਕ ਦਾ ਕੰਮ ਕਰਨਾ।
ਜੀ। ਜੀ।
ਤੇ ਇਹਨਾਂ ਸਾਰੀ ਸਾਡੀ ਪਿੰਡ ਦੀ ਗਲੀ ਵਾਲੀ ਪੰਚਾਇਤ ਸੀ, ਉਹਨਾਂ ਲਿਖ ਕੇ ਦੇ ਦਿੱਤਾ ਵੀ ਅਸੀਂ ਇਹ ਕੰਮ ਹੋਣ ਹੀ ਨਹੀਂ ਦੇਣਾ, ਵੀ ਬਲੈਕ ਦਾ ਕੰਮ ਹੋਣ ਨਹੀਂ ਦੇਣਾ।
ਜੀ। ਜੀ ਬੀਬੀ।
ਉਹ ਗੁੱਸਾ ਇਹ ਮੇਰੇ ਤੇ ਕੱਢਦਾ ਸੀ। ਉਹਨੇ ਫਿਰ ਹੱਲਾਸ਼ੇਰੀ ਦਿੱਤੀ ਵੀ ਤੁਸੀਂ ਇਹਨੂੰ ਕੁੱਟੋ ਦੱਬ ਕੇ, ਇਹਦੇ ਹੱਡੀਆਂ ਚੂਰੋ ਚੂਰ ਕਰ ਦਿਓ।
ਨਹੀਂ ਬੀਬੀ, ਹੱਲਾਸ਼ੇਰੀ ਦੀ ਗੱਲ ਕਰ ਰਹੇ ਹੋ ਤੁਸੀਂ, ਫਿਰ ਕਿਹਦਾ ਮਤਲਬ ਕਿ ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ ਤਾਂ ਤੁਹਾਡੇ ਵਿਹੜੇ ਦੇ ਵਿੱਚ ਸੀਗਾ ਜੀ ਫਿਰ ਬੁੱਧ ਸਿੰਘ ਨਾਲ ਸੀਗਾ?
ਹਾਂਜੀ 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 ਹਾਂ, ਲਲਕਾਰ ਲਲਕਾਰਦਾ ਸੀ।
ਅੱਛਾ, ਨਾਲ ਸੀਗਾ ਜੀ ਤੁਹਾਡੇ ਪਰਿਵਾਰ ਦੇ? ਅੱਛਾ, ਤੁਹਾਡੇ ਨਾਲ, ਤੁਹਾਡੇ ਪਰਿਵਾਰ ਦੇ ਨਾਲ ਲਲਕਾਰੇ ਮਾਰਦਾ ਸੀਗਾ ਜੀ, ਯਾਨੀ ਉਹਦੀ ਉਹ ਵਿੱਚ ਸੀਗਾ ਜੀ ਇਹ ਮਾਮਲੇ ਦੇ ਪੂਰੀ ਤਰ੍ਹਾਂ।
ਹਾਂਜੀ ਹਾਂਜੀ, ਪੂਰੀ ਤਰ੍ਹਾਂ, ਪੂਰਾ ਹੱਥ।
ਤੇ ਫਿਰ ਬੀਬੀ ਇਹਦੇ ਸੰਬੰਧ ਦੇ ਵਿੱਚ ਤੁਸੀਂ ਕਾਗਜ਼ਾਂ ਪੱਤਰ ਤੁਹਾਡੇ ਕੋਲੇ ਹੋਣਗੇ ਸਾਰੇ, ਫਿਰ ਤੁਸੀਂ ਦਿਖਾਏ ਨਹੀਂਗੇ ਜੀ?
ਵੇਖੋ, ਜਿੰਨੇ ਕਾਗਜ਼ ਪੱਤਰ ਨੇ ਨਾ ਜ਼ਮੀਨ ਦੇ ਵੀ ਤੇ ਘਰ ਦੇ ਵੀ ਮੇਰੇ ਕੋਲ ਨੇ।
ਜੀ।
ਇਸ ਟਾਈਮ ਸਾਰਾ ਜਿੰਨੇ ਪੱਕੇ ਪ੍ਰੂਫ ਨੇ ਸਾਰੇ ਮੇਰੇ ਕੋਲ ਨੇ। ਮੈਂ ਮਾਲਕ ਹਾਂ, ਤੀਜਾ ਬੰਦਾ ਵਿੱਚ ਕੋਈ ਨਹੀਂ ਮਾਲਕ ਹੈ, ਇਕੱਲੀ ਮੈਂ ਮਾਲਕ ਹਾਂ। ਮੇਰੇ ਬੰਦੇ ਨੇ ਆਪਦਾ ਵੀ ਤਲੁਕਾਤ ਕੱਢ ਦਿੱਤਾ ਵੀ ਮੈਂ, ਉਹਨੇ ਆਖਿਆ ਮੈਂ ਵੀ ਨਹੀਂ ਹੱਕਦਾਰ ਹੈਗਾ, ਤੇ ਉਹਨੇ ਸਾਰਾ ਕੁਝ ਮੈਨੂੰ ਲਿਖ ਕੇ ਦਿੱਤਾ।
ਜੀ। ਨਹੀਂ ਬੀਬੀ, ਤੁਹਾਡੇ ਨਾਲ ਜਦੋਂ ਕੁੱਟਮਾਰ ਹੋਈ, ਤੁਸੀਂ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਦਰਵਾਜ਼ੇ ਨੂੰ ਖੜਕਾਉਣਾ ਨਹੀਂ ਚਾਹਿਆ? ਪੁਲਿਸ ਨੇ ਧਿਆਨ 'ਚ ਨਹੀਂ ਲੈ ਕੇ ਆਂਦਾ ਮਾਮਲਾ ਜੀ?
ਨਹੀਂ ਸਰ, ਕੋਈ ਮੇਰੀ ਨਹੀਂ ਗੱਲ ਸੁਣੀ। ਮੈਂ ਤਾਂ ਛੇ ਮਹੀਨੇ ਹੋ ਗਏ ਦਰਖਾਸਤਾਂ ਲਾ ਲਾ ਕੇ ਨਾ, ਤੇ ਇੱਥੇ ਬਹਿ ਬਹਿ ਕੇ ਦਰਵਾਜ਼ੇ ਮੂਹਰੇ। ਕੱਲ ਵੀ ਮੈਨੂੰ ਕਹਿੰਦਾ ਸੀ, ਇਹ ਸੱਚੋ ਮਾਤਾ ਬਹਿ ਜਾ, ਤੇਰੇ ਪੰਜ ਵਜੇ ਨਿਟਾਰਾ ਕਰਾਂਗੇ। ਕੱਲ ਮੈਂ ਨੇਰੇ ਪਏ ਇੱਥੇ ਆਈ ਹਾਂ ਇਹਨਾਂ ਦੇ ਘਰੇ।
ਜੀ।
ਜੀ ਜੀ ਜੀ।
ਤੇ ਮੇਰੀ ਕੋਈ ਸੁਣਵਾਈ ਨਹੀਂ ਕਰਦਾ।
ਅੱਛਾ, ਕੋਈ ਸੁਣਵਾਈ ਨਹੀਂ ਹੋਈ ਜੀ?
ਨਹੀਂ ਮੇਰੀ ਸੁਣਵਾਈ ਕਰਦਾ।
ਐਸਐਚਓ ਨੇ ਵੀ ਤੁਹਾਡੀ ਸੁਣਵਾਈ ਨਹੀਂ ਕੀਤੀ ਹੈਗੀ ਜੀ?
ਮੈਂ ਕਮਲਿਆਂ ਤਰ੍ਹਾਂ ਰੋਂਦੀ ਫਿਰਦੀ ਹਾਂ, ਮੇਰੇ ਪੱਲੇ ਕੱਖ
ਨਹੀਂ ਬੀਬੀ, ਜਦੋਂ ਤੁਹਾਡੇ ਨਾਲ ਇੰਨਾ ਧੱਕਾ ਹੋ ਗਿਆ, ਤੁਸੀਂ ਫਿਰ ਜਦੋਂ ਠੀਕ ਹੈ ਐਸਐਚਓ ਸਾਹਿਬ ਨੇ ਨਹੀਂ ਸੁਣੀ, ਸੁਣਵਾਈ ਕੀਤੀ, ਤਾਂ ਤੁਸੀਂ ਮਾਣਯੋਗ ਐਸਐਸਪੀ ਸਾਹਿਬ ਦੇ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਨਹੀਂ ਜੀ।
ਕਾਹਤੋਂ ਨਹੀਂ ਮਿਲੇ ਬੀਬੀ, ਕੀ ਕਾਰਨ ਜੀ?
ਮੇਰੇ ਨਾਲ ਕੋਈ ਤੁਰੇਗਾ ਤਾਂ ਫਿਰ ਮੈਂ ਜਾਵਾਂਗੀ।
ਅੱਛਾ, ਬਿਰਧ ਹੋਣ ਕਰਕੇ ਤੁਸੀਂ ਇਕੱਲੇ ਹੋ, ਪਰਿਵਾਰ ਜਾਂ ਆਂਢੀ ਗੁਆਂਢੀ ਜਿਹੜੇ ਆ ਉਹ ਤੁਹਾਨੂੰ ਚੰਗਾ ਨਹੀਂ ਸਮਝਦੇ ਕਰਕੇ?
ਫਿਰ ਕੱਲ ਨਹੀਂ ਚੰਗਾ ਸਮਝਦੇ। ਵੇਖੋ ਜੀ, ਜਿਹੜੇ ਸਾਡੇ ਲੜਕੇ ਨੇ, ਮੇਰਾ ਮ, ਬੰਦੇ ਦਾ ਪਰਿਵਾਰ ਹੈ, ਉਹ ਪਿਓ ਨੂੰ ਤੰਗ ਪਰੇਸ਼ਾਨ ਬੜਾ ਕਰਦੇ ਸੀ।
ਜੀ।
ਤੇ ਉਹ ਵੀ ਨਾ ਮਰਨ ਵਾਲਾ ਨਹੀਂ ਸੀ, ਇਹਨਾਂ ਦੀ ਤੰਗੀ ਨਾਲ ਮਰਿਆ।
ਜੀ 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 ਜੀ
ਇਹਨਾਂ ਤੇ ਕੇਸ ਵੀ ਚੱਲਦਾ, ਪਰਚੇ ਵੀ ਹੋਏ ਨੇ ਸਾਡੇ ਜਵਾਕਾਂ ਤੇ, ਮੁੰਡਿਆਂ ਤੇ, ਪੋਤਰਿਆਂ ਤੇ ਹੋਏ ਹੋਏ ਨੇ।
ਜੀ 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 ਜੀ।
ਉਹ ਵੀ ਮੇਰੇ ਕੋਲ ਪ੍ਰੂਫ ਹੈਗਾ।
ਉਹਨਾਂ ਦਾ ਨਾਂ ਕੀ ਆ ਬੀਬੀ ਬੱਚਿਆਂ ਦਾ ਜੀ, ਜਿਹਨਾਂ ਦਾ ਕੁੱਟਮਾਰ ਕੀਤੀ ਆ ਜਾਂ ਜਿਨ੍ਹਾਂ ਨੇ ਤੁਹਾਡੇ ਕੋਲੋਂ ਅਹ, ਕੁੱਟਮਾਰ ਕਰਨ ਤੋਂ ਬਾਅਦ ਤੁਹਾਡੇ ਜਿਹੜੀ ਲੁੱਟ ਖਸੁੱਟ ਕੀਤੀ ਆ, ਪੈਸੇ ਲੈ ਗਏ, ਤੁਹਾਡੇ ਦੱਸਣ ਮੁਤਾਬਕ ਤੁਹਾਡੇ ਗਹਿਣੇ ਲੈ ਗਏ, ਉਹਨਾਂ ਦੇ ਨਾਮ ਕੀ ਆ ਜੀ? ਕੌਣ ਕੌਣ ਸੀਗੇ ਜੀ ਬੀਬੀ ਉਹ?
ਇੱਕ ਸਰ ਅਹ, ਹੈਗਾ ਸੀ ਮਹਿੰਦਰ ਸਿੰਘ, ਇੱਕ ਉਹਦੇ ਘਰ ਦੀ ਕਸ਼ਮੀਰ ਕੌਰ, ਇੱਕ ਉਹਦਾ ਅਹ, ਕਸ਼ਮੀਰ ਕੌਰ ਤੇ ਇੱਕ ਉਹਦਾ ਅਹ, ਮਹਿੰਦਰ ਸਿੰਘ ਦਾ ਪੁੱਤਰ ਸੀ ਬੂਟਾ ਸਿੰਘ, ਤੇ ਇੱਕ ਹੈਗੀ ਸੀ ਮਹਿੰਦਰ ਸਿੰਘ ਦੀ ਲੜਕੀ ਰਾਣੋ ਬਾਈ, ਤੇ ਇੱਕ ਹੈਗਾ ਸੀ ਸੁੰਦਰ ਸਿੰਘ, ਇੱਕ ਸੁੰਦਰ ਸਿੰਘ ਦੇ ਘਰ ਦੀ ਪਾਲ ਕੌਰ, ਤੇ ਇੱਕ ਸੁੰਦਰ ਸਿੰਘ ਦਾ ਲੜਕਾ ਸੀ ਦੂਸਰਾ ਗੁਰਜੰਟ ਸਿੰਘ, ਇੱਕ ਉਹਦੀ ਨੂੰਹ ਸੀ ਕੁਲਵੰਤ ਕੌਰ।
ਜੀ। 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 ਜੀ।
ਇਹ ਹੈਗੇ ਸੀ, ਇਹ ਨੌ ਬੰਦੇ ਸੀ।
ਅੱਛਾ, ਜਾਣੀ ਇਹ ਅੱਛਾ, ਠੀਕ ਹੈ ਜੀ, ਠੀਕ ਹੈ। ਜਦੋਂ ਤੁਹਾਡੇ ਕੁੱਟਮਾਰ ਕਰਨ ਆ, ਜਾਣੀ ਬ- ਕ- ਵੱਡੀ ਗਿਣਤੀ ਦੇ ਵਿੱਚ ਸੀਗੇ ਜੀ ਇਹ।
ਹਾਂਜੀ, ਵੱਡੀ ਗਿਣਤੀ 'ਚ।
ਤੇ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬੀਬੀ ਫਿਰ?
ਅਸੀਂ ਕਹਿੰਦੇ ਸਾਨੂੰ ਇਨਸਾਫ, ਸਾਨੂੰ ਇਨਸਾਫ ਦਵਾਇਆ ਜਾਵੇ। ਮੈਂ ਬੜੀ ਦੁੱਖ, ਮੈਂ ਰੋਜ਼ ਜਾਂਦੀ ਹਾਂ, ਹੱਥ ਜੋੜਨੀ ਹਾਂ, ਹੁਣ ਵੀ ਮੈਂ ਹੱਥ ਜੋੜੇ ਨੇ। ਮੈਂ ਕਿਹਾ ਸਰ ਮੇਰੀ ਗੱਲ ਸੁਣ। ਨਹੀਂ ਮੇਰੀ ਕੋਈ ਵੀ ਗੱਲ ਸੁਣਦਾ। ਮੈਂ ਬੜੀ- ਬੜੀ ਦੁਖੀ। ਮੇਰੀ ਨਾ ਨਾ ਕਿਸੇ ਸੁਣੀ, ਐਸ ਐਸ ਪੀ ਨੇ ਨਾ ਸੁਣੀ ਜਾਂ ਕਿਸੇ ਨੇ ਸੁਣੀ। ਮੈਂ ਤੇਲ ਪਾ ਕੇ ਆਪਦੇ ਆਪ ਸੜ ਜਾਵਾਂਗੀ, ਉੱਥੇ ਸੜ ਜਾਵਾਂ। ਹੋਰ ਮੇਰੀ ਦਰਖਾਸਤ ਆਈ ਇਧਰੋਂ ਐਸਡੀਐਮ ਤੋਂ ਆਈ, ਉਹ ਵੀ ਇਹਨਾਂ ਲਕੋ ਲਈ। ਤਿੰਨ ਲੱਖ ਰੁਪਈਆ ਸੀ ਤੇ ਇੱਕ ਮੁੰਦਰੀ ਸੀ ਤੇ ਕੰਨਾਂ ਦੀਆਂ ਵਾਲੀਆਂ ਸੀ ਸੋਨੇ ਦੀਆਂ।
ਜੀ। ਜੀ। ਜੀ।
ਗੁਰਸੇਵਕ ਕੋਲੇ ਅੱਠ ਦਿਨ ਹੋ ਗਏ ਲਈ ਫਿਰਦਾ। ਮੈਂ ਰੋਜ਼ ਜਾਂਦੀ, ਹੱਥ ਜੋੜਨੀ ਹੈ, ਹੁਣ ਵੀ ਮੈਂ ਹੱਥ ਜੋੜੇ ਨੇ। ਮੈਂ ਕਿਹਾ ਸਰ ਮੇਰੀ ਗੱਲ ਸੁਣ। ਨਹੀਂ ਮੇਰੀ ਕੋਈ ਵੀ ਗੱਲ ਸੁਣਦਾ। ਮੈਂ ਬੜੀ- ਬੜੀ ਦੁਖੀ।